ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਜੀ ਕਿ ਜੋ ਮੇਰੇ ਬੱਚੇ ਨਾਲ ਇੱਕ ਮੁਰਦਾ ਕੀਤਾ ਗਾ ਜੀ, ਇਹ ਗਲਤ ਕੀਤਾ। ਇਹ ਬੰਦਿਆਂ ਨੂੰ ਇੱਥੋਂ ਕੱਢਣਾ ਚਾਹੀਦਾ ਜੀ। ਇਹਨਾਂ ਦੇ ਜੇ ਰਾਸ਼ਨ ਕਾਰਡ ਹੈ, ਵੋਟ ਕਾਰਡ ਹੈ, ਆਧਾਰ ਕਾਰਡ ਹੈ, ਇਹ ਵੀ ਇੱਥੋਂ ਰ- ਰੱਦ ਹੋਣੇ ਚਾਹੀਦੇ ਆ ਜੀ, ਕਿਉਂਕਿ ਸਾਡੇ ਬੱਚੇ ਅੱਜ ਇੱਦਾਂ ਹੋਇਆ, ਇਹ ਬੰਦੇ ਰਹਿਣਗੇ ਜੀ, ਕੱਲ੍ਹ ਨੂੰ ਸਾਡੇ ਹੋਰ ਬੱਚੇ ਦੇ ਨੁਕਸਾਨ ਕਰਨਗੇ ਜੀ। ਇਹਨਾਂ ਨੂੰ ਇੱਥੋਂ ਕੱਢਣਾ ਚਾਹੀਦਾ ਜੀ।
ਹੋਰ ਸਰਕਾਰ ਨੂੰ ਕੋਈ ਮੰਗ?
ਸਰਕਾਰ ਨੂੰ ਤਾਂ ਮੰਗ ਇਹੀ ਹੈ ਜੀ, ਜੋ ਬੱਚਿਆਂ ਨੇ ਮੇਰੇ ਨਾਲ ਕਰਿਆ ਜੀ, ਮੇਰੇ ਬੱਚਿਆਂ ਨਾਲ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਜੀ, ਕਿਉਂਕਿ ਹੋਰ ਬੱਚੇ ਦਾ ਨਾ ਨਜਾਇਜ਼ ਕ- ਹੋਵੇ ਜੀ।
ਹਾਂ, ਹਾਂਜੀ ਕੁੰਭੜਾ ਸਾਹਿਬ, ਹੁਣ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਵੀ ਹੈ, ਤੇਰਾਂ ਤਰੀਕ ਦੇ ਜਿਹੜੇ ਮਰਡਰ ਹੋਏ ਹੈ, ਪ੍ਰਵਾਸੀ ਮਜ਼ਦੂਰ, ਪ੍ਰਵਾਸੀ ਭਈਆਂ ਨੇ, ਪ੍ਰਵਾਸੀ ਮਜ਼ਦੂਰਾਂ ਨੇ ਕਰੇ, ਪੰਜਾਬੀ ਮੁੰਡਿਆਂ ਦੇ ਕਤਲ ਕਰੇ, ਇਹਦੇ 'ਚ ਦੋ ਰਾਇਆਂ ਨਹੀਂ ਹੈ। ਅੱਜ ਜਿਹੜਾ ਇੱਕ ਪਹਿਲਾਂ ਦਾ ਮੁੰਡਾ ਮਰ ਗਿਆ ਸੀ, ਉਹਦਾ ਅਸੀਂ ਜਿਹੜਾ ਤਿੰਨ ਦਿਨ ਧਰਨਾ ਲਾਉਣਾ ਪਿਆ, ਸੜਕ ਜਾਮ ਕਰਨੀ ਪਈ, ਤਾਂ ਉਹ ਪੰਜ ਜਿਹੜੇ ਬੰਦੇ, ਜਿਹੜੇ ਵਿਅਕਤੀ ਆ, ਜਿਹੜੇ ਕ੍ਰਾਈਮ ਕਰਨ ਵਾਲੇ ਆ, ਕਤਲ ਕਰਨ ਵਾਲੇ ਫੜੇ ਗਏ ਤੇ ਦੋ ਹਲੇ ਜਿਹੜੇ ਅਨਟ੍ਰੇਸ ਸੀ, ਜਿਹੜੇ ਪੁਲਿਸ ਪ੍ਰਸ਼ਾਸਨ ਨੇ ਹੁਣ ਵੀ ਦਿਖਾਈ ਇੱਕ ਦੋ ਦੀ ਫੋਟੋ, ਕਹਿੰਦੇ ਫੜ ਲਏ। ਪਰ ਅਸੀਂ ਜਿਹੜਾ ਪਹਿਲਾਂ ਐਫ ਆਈ ਆਰ ਇੱਕ ਹੈ, ਦੋਸ਼ੀ ਇੱਕ ਨੇ ਤੇ ਦੋ ਮੁੰਡੇ ਕਤਲ ਕਰੇ ਗਏ, ਥੋੜੀ ਉਮਰ ਦੇ ਜਿਹੜੇ ਅਠਾਰਾਂ ਸਾਢੇ ਸਤਾਰਾਂ ਸਾਲ ਦੇ, ਬਹੁਤੀ ਕੋਈ ਬੜੀ ਉਮਰ ਨਹੀਂ, ਕੋਈ ਰੰਜਸ ਨਹੀਂ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਤਿੰਨ ਦਿਨ ਜਾਮ ਲਾ ਕੇ ਉੱਥੇ ਡੀਸੀ ਰਾਹੀਂ ਇੱਕ ਮੰਗ ਪੱਤਰ ਮੁੱਖ ਮੰਤਰੀ ਨੂੰ ਭੇਜਿਆ ਸੀ ਵੀ ਜਿਹੜੇ ਪ੍ਰਵਾਸੀ ਭਈਏ ਨੇ ਇੱਥੇ, ਉਹਨਾਂ ਦੀਆਂ ਵੋਟਾਂ ਕੱਟੀਆਂ ਜਾਣ, ਉਹਨਾਂ ਦੇ ਜਿਹੜੇ ਨੀਲੇ ਕਾਰਡ ਕੱਟੇ ਜਾਣ ਤੇ ਜਿਹੜੇ ਹੋਰ ਵੀ ਉਹਨਾਂ ਬੈਨੀਫਿਟ ਸਰਕਾਰੀ ਸੁੱਖ ਸਹੂਲਤਾਂ ਮਿਲਦੀਆਂ ਉਹ ਕੱਟੀਆਂ ਜਾਣ, ਤਾਂ ਕਿ ਜਿਵੇਂ ਅੱਜ ਸਾਨੂੰ ਹਰਿਆਣੇ 'ਚ ਜਾ ਕੇ ਨੌਕਰੀ ਨਹੀਂ ਪੰਜਾਬ ਦੇ ਬੰਦਿਆਂ ਨੂੰ ਮਿਲਦੀ, ਹਿਮਾਚਲ 'ਚ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ, ਹੋਰ ਵੀ ਸਟੇਟਾਂ 'ਚ ਅਸੀਂ ਜਾ ਕੇ ਕੋਈ ਕਾਰਵਾਈ ਨਹੀਂ ਕਰ ਸਕਦੇ, ਇੱਥੇ ਪੰਜਾਬ ਇੱਕ ਇਕੱਲੀ ਸਟੇਟ ਹੈ, ਜਿਹੜਾ ਮਰਜ਼ੀ ਬੰਦਾ ਆ ਜਾਏ ਇੱਥੇ ਪ੍ਰਾਪਰਟੀ ਖਰੀਦੇ, ਜਾਇਦਾਦ ਖਰੀਦੇ, ਕ੍ਰਾਈਮ ਕਰਦੇ ਤਾਂ ਲੋਕ ਜਿਹੜੇ ਪੁਲਿਸ ਪ੍ਰਸ਼ਾਸਨ ਕੋਈ ਸਾਥ ਨਹੀਂ ਦਿੰਦੀ। ਬਹੁਤ ਔਖੇ ਜੇ ਐਡਾ ਧਰਨਾ ਨਾ ਲਾਉਂਦੇ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨਾ ਇਕੱਠੀਆਂ ਹੁੰਦੀਆਂ, ਲੋਕ ਨਾ ਇਕੱਠੇ ਹੁੰਦੇ, ਸ਼ਾਇਦ ਉਹ ਜਿਹੜੇ ਕ੍ਰਾਈਮ ਕਤਲ ਕਰਨ ਵਾਲੇ ਨਾ ਫੜੇ ਜਾਂਦੇ। ਤਾਂ ਉਹ ਫੜੇ ਗਏ, ਐਫ ਆਈ ਆਰ ਨੰਬਰ ਇੱਕ ਹੈਗੀ ਤੇ ਦੋਸ਼ੀ ਵੀ ਹੋਏਗੇ। ਅਸੀਂ ਕਹਿੰਦੇ ਸਾਰੇ ਬੰਦਿਆਂ ਨੂੰ ਜਿਹੜਾ ਸ਼ਾਂਤਮਈ ਮਾਹੌਲ ਬਣਾ ਰੱਖਣ, ਸ਼ਾਂਤਮਈ ਮਾਹੌਲ ਬਣਿਆ ਵਾ। ਪਰ ਜਿਹੜੇ ਲੋਕ ਐਮ ਸੀ ਲਾ ਲਓ, ਕੋਈ ਵੀ ਲਾ ਲਓ, ਜੇ ਭਈਏ ਦੀ ਕੋਈ ਹੈਲਪ ਕਰਦਾ, ਪੰਜਾਬੀ ਦੇ ਖਿਲਾਫ ਬੋਲਦਾ, ਤਾਂ ਅੱਜ ਉਹ ਨਮਕ ਛੇੜ ਕਰਨ ਦਾ ਕੰਮ ਕਰਦਾ ਪੰਜਾਬ ਇਹਨਾਂ ਦੇ ਬੰਦਿਆਂ ਦੇ ਮੂੰਹਾਂ ਤੇ। ਤੇ ਅੱਜ ਜਿਹੜੀ ਐਸਡੀਐਮ ਆ ਕੇ ਹੁਣੇ ਹੁਣ ਕਹਿ ਕੇ ਗਈ ਹੈ, ਤੇ ਦੂਜੇ ਪਰਿਵਾਰ ਨੂੰ ਵੀ ਕੱਲ ਦੋ ਲੱਖ ਰੁਪਏ ਦਾ ਚੈੱਕ ਐਮਐਲਏ ਦੇ ਗਿਆ ਸੀ ਸ਼ਾਇਦ, ਹੁਣ ਐਸਡੀਐਮ ਇੱਕ ਰੈੱਡ ਕਰਾਸ 'ਚ ਦੋ ਲੱਖ ਦਾ ਚੈੱਕ ਦੇ ਕੇ ਗਿਆ। ਅਸੀਂ ਹੁਣ ਉਹ ਬੱਚੇ ਦਾ ਵਾਪਸ ਨਹੀਂ ਕਰਾ ਸਕਦੇ, ਤਾਂ ਪ੍ਰਮਾਤਮਾ ਦਾ ਭਾਣਾ ਜੋ ਵਰਤਣਾ ਸੀ ਵਰਤ ਗਿਆ। ਅਸੀਂ ਹੁਣ ਇਹ ਜਿਹੜੇ ਹੈ ਐਸਸੀ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ ਪਰਿਵਾਰ, ਇਹ ਬਾਲਮੀਕ ਬਰਾਦਰੀ ਨਾਲ ਹੈ ਜਿਹੜਾ ਮੁੰਡਾ ਅੱਜ ਦਿਲਪ੍ਰੀਤ ਦੀ ਡੈਥ ਹੋਈ ਹੈ, ਪਹਿਲਾਂ ਬੀਸੀਆਂ ਚੋਂ ਹੈ ਮੁੰਡਾ ਜਿਹੜਾ ਦੀ ਪਹਿਲਾਂ ਦਮਨਪ੍ਰੀਤ ਦੀ ਡੈਥ ਹੋਈ ਹੈ। ਅਸੀਂ ਸਾਰੀ ਸਰਕਾਰ ਤੋਂ ਹੀ ਬੇਨਤੀ ਕਰਦੇ ਹਾਂ, ਜਦੋਂ ਮਜ਼ਦੂਰ ਕਿਸਾਨ ਏਕਤਾ ਦਾ ਅਸੀਂ ਜਿੰਦਾਬਾਦ ਦੇ ਨਾਅਰੇ ਲਾਉਂਦੇ ਹਾਂ, ਇਕੱਠੇ ਹੁੰਦੇ ਨੇ, ਜਦੋਂ ਇੱਕ ਕਿਸਾਨ ਨੂੰ ਇੱਕ ਕਰੋੜ ਰੁਪਈਆ ਦਿਆ ਜਾਂਦਾ ਤਾਂ ਮਜ਼ਦੂਰ ਨੂੰ ਇੱਕ ਕਰੋੜ ਰੁਪਈਆ ਕਿਉਂ ਨਹੀਂ ਮਿਲਦਾ?
ਤਾਂ ਅਸੀਂ ਕਰੋੜ ਕਰੋੜ ਰੁਪਏ ਦੀ ਮੰਗ ਵੀ ਰੱਖਦੇ ਹਾਂ ਤੇ ਦੂਜੇ ਪਾਸੇ ਸਰਕਾਰ ਨੂੰ ਕਹਿੰਦੇ ਵੀ ਜੋ ਇਹਨਾਂ ਨੂੰ ਇੱਕ ਪਰਿਵਾਰ ਨਹੀਂ, ਇੱਕ ਪਰਿਵਾਰ ਦੇ ਬੰਦੇ ਨੂੰ ਨੌਕਰੀ ਮਿਲਣੀ ਚਾਹੀਦੀ ਸਰਕਾਰੀ, ਤਾਂ ਕਿ ਜਿਹੜਾ ਉਹ ਬੱਚਿਆਂ ਨੇ ਸਹਾਰਾ ਬਣਨਾ ਸੀ, ਜਿਹੜੇ ਸਹਾਰਾ ਬਣ ਕੇ ਇਹ ਮਾਂ ਬਾਪਾਂ ਦਾ ਜਿਹੜਾ ਹੈ ਦੇਖ ਰੇਖ ਕਰਨੀ ਤੇ ਉਹ ਸਾਰੀ ਟੁੱਟ ਗਈ ਤੇ ਨੌਜਵਾਨ ਬੱਚੇ ਮਰੇ। ਅੱਜ ਸਹਾਰ ਦੇ ਜਿਹੜਾ ਹੈਗਾ ਪੂਰਾ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਪਿਆ। ਤਾਂ ਕਿ ਅਸੀਂ ਸਾਰੇ ਲੋਕ ਸਭ ਤੁਹਾਡੇ ਰਾਹੀਂ ਬੇਨਤੀ ਅਪੀਲ ਕਰਨਾ ਚਾਹੁੰਦੇ ਹਾਂ, ਪ੍ਰੈਸ ਰਾਹੀਂ, ਮੀਡੀਆ ਰਾਹੀਂ, ਤੇ ਸਰਕਾਰ ਇਹਨਾਂ ਨੂੰ ਵੱਧ ਤੋਂ ਵੱਧ ਕੰਪਨਸੇਸ਼ਨ ਦੇਵੇ, ਸਹਾਇਤਾ ਕਰੇ, ਤਾਂ ਕਿ ਇਹ ਪਰਿਵਾਰਾਂ ਦਾ ਜਿਹੜਾ ਹੈ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਹੋਵੇ। ਤੇ ਦਮਨਪ੍ਰੀਤ ਦਾ ਸੀ ਜਿਹੜਾ ਹੈ ਭੋਗ ਸੀ ਉਹ ਐਤਵਾਰ ਦਾ ਰੱਖਿਆ ਹੋਇਆ, ਚੌਵੀ ਤਰੀਕ ਐਤਵਾਰ ਨੂੰ। ਸਾਰੇ ਪ੍ਰਸ਼ਾਸਨ ਨੂੰ, ਸਾਰੇ ਲੋਕਾਂ ਨੂੰ, ਸਾਰੀ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਵੱਧ ਤੋਂ ਵੱਧ ਪਹੁੰਚੇ, ਇਹ ਦੋਨਾਂ ਪਰਿਵਾਰਾਂ ਦੀ ਜਿਹੜੀ ਮਾਲੀ ਸਹਾਇਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਬਹੁਤ ਹੀ ਗਰੀਬ ਪਰਿਵਾਰ ਆ। ਮੈਂ ਸੁਰਿੰਦਰ ਸਿੰਘ ਲੱਖੋਵਾਲ, ਮੈਂ ਪ੍ਰਧਾਨ ਆ ਹਿਊਮਨ ਵੈਲਫੇਅਰ ਐਸੋਸੀਏਸ਼ਨ ਦਾ। ਸਾਡੀ ਪੂਰੀ ਉਹਨਾਂ ਨਾਲ ਹਮਦਰਦੀ ਆ, ਪਰ ਸਰਕਾਰ ਨੂੰ ਵੀ ਆਪਣਾ ਫਰਜ਼ ਪਛਾਣਨਾ ਚਾਹੀਦਾ। ਜਿਹੜੇ ਇੱਥੇ ਪ੍ਰਵਾਸੀ ਆਉਂਦੇ ਨੇ, ਉਹਨਾਂ ਦਾ ਪਿੱਛੇ ਵੀ ਆਧਾਰ ਕਾਰਡ ਬਣਾਉਂਦੇ ਆ, ਇੱਥੇ ਵੀ ਬਣਾਉਂਦੇ ਆ, ਦੋ ਦੋ ਬੈਨੀਫਿਟ ਲੈਂਦੇ ਆ। ਸੋ ਇਹਨਾਂ ਦੇ ਜਿਹੜੇ ਪੰਜਾਬ 'ਚੋਂ ਰਾਸ਼ਨ ਕਾਰਡ, ਵੋਟਰ ਕਾਰਡ ਸਾਰੇ ਕੱਟੇ ਜਾਣੇ ਚਾਹੀਦੇ ਆ। ਚਲੋ ਆਉਣ, ਆਪਣਾ ਕੰਮ ਧੰਦਾ ਕਰਨ ਤੇ ਆਪਣੇ ਵਾਪਸ ਜਾਣ। ਇਸ ਕਰਕੇ ਸਾਡੀ ਪੁਰਜ਼ੋਰ ਮੰਗ ਆ। ਇੱਕ ਸਰਕਾਰ ਦਾ ਹੋਰ ਪਾਲਿਸੀ ਆ ਵੀ ਇਹਨਾਂ ਨੂੰ ਬੈਨੀਫਿਟ ਦੇਣ ਵਾਸਤੇ ਵੱਡੇ ਵੱਡੇ ਅਖਬਾਰਾਂ 'ਚ ਇਸ਼ਤਿਹਾਰ ਲੱਗਿਆ, ਹਿੰਦੀ 'ਚ ਪੋਸਟਰ ਛਪਾ ਕੇ ਤੇ ਇਹਨੂੰ ਕਿਹਾ ਵੀ ਤੁਸੀਂ ਲੇਬਰ ਵਿਭਾਗ ਕੋਲ ਆਪਣਾ ਨਾਂ ਰਜਿਸਟਰਡ ਕਰਾਓ ਤੇ ਜਿਹੜੇ ਬੈਨੀਫਿਟ ਆ ਇਹਦਾ ਉਹ ਹਿੰਦੀ 'ਚ, ਪੰਜਾਬ ਸਰਕਾਰ ਦਾ ਭਾਸ਼ਾ, ਸਰਕਾਰੀ ਭਾਸ਼ਾ ਪੰਜਾਬੀ ਆ, ਇਹਨਾਂ ਦੀ ਸਹੂਲਤ ਵਾਸਤੇ ਹਿੰਦੀ ਦੇ ਵਿੱਚ ਛਪਾ ਕੇ ਲੇਬਰ ਚੌਂਕਾਂ 'ਚ ਕੈਂਪ ਲਾਇਆ ਜਾ ਰਿਹਾ ਵੀ ਵੱਧ ਤੋਂ ਵੱਧ ਤੁਸੀਂ ਇੱਥੇ ਆਓ ਪ੍ਰਵਾਸੀਓ ਤੇ ਆਣ ਕੇ ਬੈਨੀਫਿਟ ਲਓ, ਤੁਹਾਡੀ ਪੈਨਸ਼ਨ ਵੀ ਲਵਾਂਗੇ, ਤੁਹਾਡੇ ਰਜਾ ਆਹ ਕਾਗਜ਼ ਨੇ ਪੰਜਾਬ ਸਰਕਾਰ ਦੇ, ਮੈਂ ਆਪਣੇ ਕੋਲੋਂ ਨਹੀਂ ਲੈ ਕੇ ਆਇਆ, ਸਰਕਾਰ ਦੇ ਇਸ਼ਤਿਹਾਰ ਨੇ ਚੌਂਕਾਂ 'ਚ ਇਹਨਾਂ ਦੀ ਰਜਿਸਟ੍ਰੇਸ਼ਨ ਆ, ਜਦੋਂ ਇਹਨਾਂ ਰਜਿਸਟ੍ਰੇਸ਼ਨ ਸਭ ਕੁਝ ਹੋਏਗਾ। ਸੋ ਅਸੀਂ ਆਉਣ ਇੱਥੇ ਆਪਣਾ ਕੰਮ ਧੰਦਾ ਕਰਨ ਤੇ ਆਪਣੇ ਸੂਬੇ ਨੂੰ ਚੱਲ ਜਾਣ, ਜਿਸ ਤਰ੍ਹਾਂ ਲੋਕ ਆਉਂਦੇ ਨੇ ਉੱਥੋਂ ਸੌ ਰੁਪਏ ਦੀ ਟਿਕਟ ਲੈਂਦੇ ਆ, ਇੱਥੇ ਆ ਜਾਂਦੇ ਆ, ਇੱਥੇ ਆ ਕੇ ਕ੍ਰਾਈਮ ਕਰਦੇ ਆ। ਪਹਿਲਾਂ ਉਹਨਾਂ ਦਾ ਪਿਛੋਕੜ ਦੀ ਜਾਂਚ ਹੋਣੀ ਚਾਹੀਦੀ ਵੀ ਕਿਸ ਤਰ੍ਹਾਂ ਦੇ ਬੰਦੇ ਨੇ। ਸੋ ਇਹ ਗੱਲ ਕੱਲ੍ਹ ਨੂੰ ਇੱਥੇ ਆ ਹੋਰ ਵੀ ਇਹੋ ਜਿਹੀਆਂ ਘਟਨਾਵਾਂ ਹੋ ਸਕਦੀਆਂ। ਅਸੀਂ ਤੇ ਇਹੀ ਬੇਨਤੀ ਕਰਨਾ, ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਗੱਲ ਕੋਈ ਸਰਕਾਰੀ ਦਰਬਾਰੇ ਪਹੁੰਚਾਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।